ਮੰਮੀ ਘਰ ਹੀ।
बड़ा काम आते हैं।
ਜਲਾ ਜਲਾ ਸਤਿਗੁਰ ਪਿਆਰਾ ਏ, ਰਹਿਮਤਾਂ ਕਰਦਾ ਏ, ਝੋਲੀਆਂ ਭਰਦਾ ਏ, ਰਹਿਮਤਾਂ ਕਰਦਾ ਏ, ਝੋਲੀਆਂ ਭਰਦਾ ਏ। ਮੇਰਾ ਸਤਿਗੁਰ ਮੇਰਾ ਰੱਬ ਹੈ, ਇਹਨੂੰ ਜਾਣੇ ਕੋਈ ਕੋਈ ਬੰਦਾ। ਮੇਰਾ ਸਤਿਗੁਰ ਮੇਰਾ ਰੱਬ ਹੈ, ਇਹਨੂੰ ਜਾਣੇ ਕੋਈ ਕੋਈ ਬੰਦਾ। जब कोई नहीं आता, बाबा लाल आते हैं। ਤੇਰੇ ਪਿਆਰ ਦੀਆਂ ਛਾਵਾਂ, ਤੇਰੇ ਪਿਆਰ ਦੀਆਂ ਛਾਵਾਂ, ਤੇਰੇ ਪਿਆਰ ਦੀਆਂ ਛਾਵਾਂ।
ਕੱਲੀ ਆਲੇ ਸਤਿਗੁਰ ਜੀ, ਤੇਰੇ ਪਿਆਰ ਦੀ ਕਹਿ ਸਕੇ ਕਹਾਂ ਤੇ।
ਤੁਮ ਉਪਕਾਰ ਸੁਗਰੀਵ ਕੀਨਾ, ਮਿਲਾਏ ਰਾਜ ਪਦ ਦੀਨਾ। ਤੁਮਰੋ ਮੰਤਰ ਵਿਭੀਸ਼ਣ ਮਾਨਾ, ਤੇ ਸਰਬ ਸਭ ਜਗ ਜਾਨਾ। ਜੁਗ ਸਹਸ बधाई लेके आऊंगी,
बधाई लेके आऊंगी, बधाई लेके आऊंगी,
बधाई लेके आऊंगी,
बधाई लेके।
ਬੜੀ ਹੋਮੋ ਮਾ ਕੇ ਸ਼ੋਭਾ ਯਾਤਰਾ ਨਿਕਲ ਰਹੀ ਹੈ। ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ ਹੈ ਹੋਮੋ ਮਾ ਕੇ ਤੀਹ ਤਰੀਕ ਨੂੰ ਕਲਾਨੌਰ ਵੀ, ਤਿਆਰਪੁਰ ਵੀ, ਤੋਂ ਇਕੱਤੀ ਤਰੀਕ ਨੂੰ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦਾ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਦੇ ਨਾਲ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸਤਿਗੁਰ ਬਾਬਾ ਲਾਲ ਜੀ ਦੇ ਘਰ ਵਿੱਚ ਖੁਸ਼ੀਆਂ ਆ ਰਹੀਆਂ ਨੇ। ਰਾਮਚੰਦਰ ਮਹਾਰਾਜ ਕੀ ਜੈ। ਸਤਿਗੁਰੂ ਸ਼੍ਰੀ ਰਾਮ ਸੁੰਦਰ
ਪੰਡਿਤ ਜੀ, ਪੰਡਿਤ ਜੀ।
ट्रैक लगा लो। जब कोई नहीं आता, बाबा लाल आते हैं। मेरे दुख के दिनों में वो बड़ा काम।
ਜੈਕਾਰਾ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਜੀ ਕਾ। ਬੋਲ
ਕਰ ਲਈ ਆ, ਕਰ ਲਈ ਆ, ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਆ ਜਾਓ ਹੁਣ।
ਦੇਖੋ ਦੇਖੋ, ਬੋਲ ਸ੍ਰੀ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਹਾਂਜੀ। ਸ਼੍ਰੀ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਡੇਰਾ ਬਾਬਾ ਨਾਨਕ ਮੰਦਿਰ ਸ਼੍ਰੀ ਬਾਬਾ ਲਾਲ ਜੀ ਬਾਜ਼ਾਰ ਜੌੜੀਆਂ ਤੋਂ ਛੇ ਸੌ ਸੱਤਰਵੇਂ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮੰਦਿਰ ਦੇ ਜੋ ਇਸ ਮੰਦਿਰ ਦੀ ਕਮੇਟੀ ਹੈ, ਸ਼੍ਰੀ ਬਾਬਾ ਲਾਲ ਜੀ ਸੇਵਕ ਸਭਾ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੀ ਹੋਈ, ਪਰਿਕਰਮਾ ਕਰਦੀ ਹੋਈ ਇਸ ਮੰਦਿਰ ਵਿੱਚ ਸੰਪੰਨ ਹੋਏਗੀ। ਅੱਜ ਦੇ ਜਨਮ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਸੰਗਤਾਂ ਨੂੰ ਅਪੀਲ ਹੈ ਕਿ ਹੁੰਮ ਹੁਮਾ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।